ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Day Break ਦੇ ਨਾਲ। ਸੋ ਇਸ ਟਾਈਮ ਅਸੀਂ ਮੌਜੂਦ ਹਾਂ ਜ਼ਿਲ੍ਹਾ ਸੰਗਰੂਰ, ਹਲਕਾ ਲਹਿਰਾ ਗਾਗਾ ਦੇ ਪਿੰਡ ਦੇਲਾ ਸ਼ੀਹਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੇ ਪਿਛਲੇ ਦੋ ਤਿੰਨ ਦਿਨਾਂ ਤੋਂ ਇੱਕ ਮਸਲਾ ਜਿਹੜਾ ਉਹ ਸਾਹਮਣੇ ਆਇਆ ਕਿ ਇੱਕ ਮਹਿਲਾ ਦੇ ਵੱਲੋਂ ਆਪਣੇ ਸਹੁਰਾ ਪਰਿਵਾਰ ਤੋਂ ਹੱਕ ਲੈਣ ਦੇ ਲਈ ਜਿਹੜਾ ਕਾਫੀ ਜ਼ਿਆਦਾ ਪਿੰਡ ਦੇ ਵਿੱਚ ਰੋਸ ਦੇਖਿਆ ਗਿਆ। ਪਿੰਡ ਉਸ ਮਹਿਲਾ ਦੇ ਨਾਲ ਜਿਹੜਾ ਉਹ ਖੜਿਆ ਸੀਗਾ ਕਿ ਉਸ ਔਰਤ ਨੂੰ ਉਸ ਦਾ ਹੱਕ ਮਿਲਣਾ ਚਾਹੀਦਾ, ਜਿਹੜਾ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਹੱਕ ਨਹੀਂ ਦੇ ਰਿਹਾ ਸੀ। ਮੇਰੇ ਪਿੱਛੇ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਚਾਹਾਂਗੇ, ਜਿੱਥੇ ਕਿ ਇੱਕ ਇਹ ਕਮਰਾ ਹੈਗਾ ਜਿਸ ਦੇ ਵਿੱਚ ਉਹ ਮਹਿਲਾ ਰਹਿੰਦੀ ਹੈਗੀ, ਬਲਕਿ ਜਦੋਂ ਕਿ ਉਹਨਾਂ ਦੇ ਸਹੁਰਾ ਪਰਿਵਾਰ ਦੇ ਕੋਲੇ ਨੌ ਦਸ ਏਕੜ ਜਿਹੜੀ ਜ਼ਮੀਨ ਹੈਗੀ, ਉਹ ਹੁਣ ਇਸ ਸਮੇਂ ਉਹ ਆਪਣਾ ਹੱਕ ਮੰਗ ਰਹੀ ਹੈ। ਇਸ ਤੋਂ ਪਹਿਲਾਂ ਜਿਹੜਾ ਕੁਝ ਵੀਡੀਓ ਸਾਹਮਣੇ ਆਈਆਂ ਸੋਸ਼ਲ ਮੀਡੀਆ ਦੇ ਉੱਪਰ, ਅ, ਮੂਣਕਾ ਥਾਣੇ ਦੀ ਪੁਲਿਸ ਉਸ ਮਹਿਲਾ ਨੂੰ ਲੈ ਕੇ ਗਈ ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਹੋਰ ਅ, ਜਿਹੜਾ ਪਿੰਡ ਵਾਸੀਆਂ ਦੇ ਨਾਲ ਲੜਾਈ ਝਗੜੇ ਦੀ ਵੀਡੀਓ ਸਾਹਮਣੇ ਆਈਆਂ, ਪਿੰਡ ਵਾਸੀਆਂ ਨੂੰ ਕੁੱਟਿਆ ਗਿਆ ਤੇ ਕਾਫੀ ਜ਼ਿਆਦਾ ਜਿਹੜਾ ਪਿੰਡ ਵਾਸੀਆਂ ਦਾ ਨੁਕਸਾਨ ਕੀਤਾ ਗਿਆ। ਉਸ ਤੋਂ ਬਾਅਦ ਮੂਣਕ ਥਾਣੇ ਦੇ ਐਸਐਚਓ ਤੇ ਡੀਐਸਪੀ ਨੂੰ ਰਾਤੋਂ ਰਾਤ ਜਿਹੜੀ ਉਹਨਾਂ ਦੀ ਬਦਲੀ ਕੀਤੀ ਗਈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਛੇ ਮਹੀਨਿਆਂ ਦੇ ਲਈ ਲਾਈਨ ਹਾਜ਼ਰ ਕੀਤਾ ਗਿਆ ਹੈਗਾ ਤੇ ਰਾਤੋਂ ਰਾਤ ਨਵੇਂ ਮੂਣਕ ਥਾਣੇ ਦੇ ਵਿੱਚ ਡੀਐਸਪੀ ਤੇ ਐਸਐਚਓ ਜਿਹੜੇ ਉਹ ਲਿਆਂਦੇ ਗਏ। ਸੋ ਹੁਣ ਇਹ ਤਸਵੀਰਾਂ ਇੱਥੇ ਨੇ ਕਿ ਇਸ ਮਹਿਲਾ ਦੇ ਲਈ ਪਿੰਡ ਦੇ ਲੋਕ ਜਿਹੜੇ ਉਹ ਸੰਘਰਸ਼ ਕਰ ਰਹੇ ਨੇ ਕਿ ਇਸ ਮਹਿਲਾ ਨੂੰ ਆਪਣਾ ਜਿਹੜਾ ਉਹ ਮਕਾਨ ਦੇ ਵਿੱਚ ਹਿੱਸਾ ਮਿਲੇ, ਜ਼ਮੀਨ ਦੇ ਵਿੱਚ ਹਿੱਸਾ ਮਿਲੇ ਤੇ ਸਹੁਰਾ ਪਰਿਵਾਰ ਦੇ ਵੱਲੋਂ ਜਿਹੜਾ ਇਸ ਨੂੰ ਇਸ ਦਾ ਹੱਕ ਦਿੱਤਾ ਜਾਵੇ। ਇਸ ਦੇ ਲਈ ਪਿੰਡ ਦੇ ਵਿੱਚ ਅ, ਪਹਿਰੇ ਦੇ ਉੱਤੇ ਜਿਹੜੇ ਪਿੰਡ ਦੇ ਲੋਕ ਬੈਠੇ ਹੋਏ ਨੇ ਤਾਂ ਜੋ ਦੁਬਾਰਾ ਆ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਾ ਕੀਤੀ ਜਾਵੇ। ਤੁਹਾਨੂੰ ਉਸ ਮਹਿਲਾ ਦੇ ਨਾਲ ਗੱਲਬਾਤ ਕਰਾਉਣਾ ਹੈ ਕਿ ਆਖਿਰਕਾਰ ਮਸਲਾ ਜਿਹੜਾ ਇਹ ਪੂਰਾ ਕੀ ਹੈ।
ਗਗਨਦੀਪ ਕੌਰ ਨਾਂ ਹੈ ਜੀ ਮੇਰਾ, ਪਿੰਡ ਦੇਲਾ ਸੀਹਾ ਜੀ।
ਕੀ ਮਸਲਾ ਹੈ ਜਿਹੜਾ ਤੁ- ਤੁਹਾਡਾ ਤੁਹਾਡੇ ਸਹੁਰਾ ਪਰਿਵਾਰ ਦੇ ਨਾਲ ਹੈਗਾ?
ਮੇਰਾ ਵੀਰੇ ਮਸਲਾ ਇਹਨਾਂ ਨਾਲ ਇਹੀ ਹੈ ਵੀ ਮੇਰੇ ਬੱਚਿਆਂ ਦਾ ਹੱਕ ਦੇਣ, ਇੱਕ ਮੈਨੂੰ ਸਿਰ ਤੋਂ ਛੱਤ ਨਾ ਖੋਹਣ ਜੀ, ਮੇਰੇ ਸਿਰ ਤੇ ਛੱਤ ਦੇਣ ਮੈਨੂੰ। ਮੇਰੇ ਦੋ ਗੁੱਡੀਆਂ ਨੇ ਜੀ ਤੇ ਦੋਏ ਗੁੱਡੀਆਂ ਹੀ ਮੈਂ ਆਪਦੇ ਪੇਕੇ ਪਿੰਡ ਰਹਿ ਕੇ ਪਾਲੀਆਂ ਨੇ ਜੀ। ਮੈਂ ਇੱਥੇ ਬਹੁਤ ਵਾਰ ਆਈ ਹਾਂ, ਫਿਰ ਭੇਜ ਦਿੰਦੇ ਨੇ ਜੀ ਮੈਨੂੰ, ਆ ਜਾਂਦੀ ਹਾਂ ਫਿਰ ਭੇਜ ਦਿੰਦੇ ਨੇ। ਹੁਣ ਜੀ ਮੈਨੂੰ ਸਾਲ ਵਾਂਗੂ ਹੋ ਗਿਆ ਇੱਥੇ ਰਹਿੰਦੀ ਨੂੰ। ਮੈਨੂੰ ਮੇਰੀ ਸੱਸ ਨੇ ਆਪ ਹੀ ਆਪਦੇ ਸਰਪੰਚ ਦੇ ਥਰੂ ਮੈਨੂੰ ਇਹ ਦੋ ਕਮਰੇ ਦਿੱਤੇ ਨੇ ਜੀ। ਸਰਪ ਆਪੇ ਕਿਹਾ ਜੀ ਕਿ ਇਹਨੂੰ ਮੀਟਰ ਇੱਧਰ ਅੱਡ ਲਵਾ ਦਿਓ। ਉਹ ਅਸੀਂ ਮੀਟਰ ਲਵਾ ਲਿਆ ਸੀਗਾ ਜੀ ਸਾਡੀ ਦਰਖਾਸਤ ਦੇ ਕੇ, ਤੇ ਹੁਣ ਇਹਨਾਂ ਨੇ ਮੈਨੂੰ ਉਹ ਮੇਰੀ ਛੱਤ ਸਾਰਾ ਕੁਝ ਮੈਥੋਂ ਖੋਹ ਕੇ ਜੀ ਮੈਨੂੰ ਘਰੋਂ ਬਾਹਰ ਕੱਢਿਆ ਗਿਆ।
ਤੁਹਾਡੇ ਹਸਬੈਂਡ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਉਹ ਦੋ ਹਜ਼ਾਰ ਉੱਨੀ ਚ ਹੋਈ ਹੈ ਜੀ ਉਹਨਾਂ ਦੀ ਡੈਥ।
ਕੀ ਖੇਤੀਬਾੜੀ ਹੀ ਕਰਦੇ ਸੀਗੇ?
ਨਹੀਂ ਵੀਰੇ, ਉਹ ਪ੍ਰਾਈਵੇਟ ਬੱਸ ਦੇ ਡਰਾਈਵਰ ਸੀ।
ਅੱਛਾ, ਡੈਥ ਕਿਵੇਂ ਹੋਈ ਉਹਨਾਂ ਦੀ?
ਡੈਥ ਵੀਰੇ ਉਹ ਸ਼ਰਾਬ ਪੀਂਦੇ ਸੀਗੇ।
ਫਿਰ ਉਸ ਤੋਂ ਬਾਅਦ ਤੁਹਾਡੇ ਅ, ਸਹੁਰਾ ਪਰਿਵਾਰ ਨੇ ਜਿਹੜਾ ਤੁਹਾਨੂੰ ਕੋਈ ਜਿਵੇਂ ਜ਼ਮੀਨ ਦੇ ਵਿੱਚ ਅਧਿਕਾਰ ਮਿਲਦਾ ਹੈ ਘਰ ਦੇ ਵਿੱਚ, ਇਹੋ ਜਿਹਾ ਕੁਛ ਦੇਣ ਦੀ ਕੋਸ਼ਿਸ਼ ਕੀਤੀ?
ਨਹੀਂ ਵੀਰੇ, ਮੈਨੂੰ ਦੇ ਹੀ ਨਹੀਂ ਰਹੇ ਮੇਰੀਆਂ ਬੱਚੀਆਂ ਦਾ ਹੱਕ। ਸਮਾਂ ਇਹਨਾਂ ਨੇ ਜੀ ਜਿਹੜੀ ਜਾਇਦਾਦ ਸੀ, ਸਵਾ ਕਿੱਲਾ ਮੇਰੇ ਘਰ ਵਾਲੇ ਦੇ ਨਾਂ ਸੀਗਾ, ਉਹ ਇਹਨਾਂ ਮੇਰੀ ਨਣਦ ਨੇ ਆਪਦੇ ਨਾਂ ਤੇ ਕਰਾ ਲਿਆ ਜੀ। ਉਦੋਂ ਬਾਅਦ ਹੁਣ ਜਦੋਂ ਉਹਨਾਂ ਦੀ ਡੈਥ ਹੋ ਗਈ ਜੀ ਦੋ ਹਜ਼ਾਰ ਉੱਨੀ ਦੇ ਵਿੱਚ, ਉਦੋਂ ਬਾਅਦ ਮੇਰੇ ਸਹੁਰੇ ਨੇ ਵਾਹਣ ਗਿਫਟ ਆਪਦੀ ਭਤੀਜ ਨੂੰ ਉਹਨੂੰ ਦੇਤਾ ਜੀ, ਪੌਣੇ ਤਿੰਨ ਕਿੱਲੇ ਉਹਦੇ ਨਾਂ ਗਿਫਟ ਕਰਤਾ ਜੀ ਵਾਹਣ। ਉਦੋਂ ਬਾਅਦ ਜਦੋਂ ਮੈਨੂੰ ਪਤਾ ਲੱਗਿਆ ਜੀ ਵੀ ਹੁਣ ਇਹ ਗਿਫਟ ਦੇਣ ਲੱਗ ਗਏ, ਵੀ ਪਹਿਲਾਂ ਗਿਆ ਸਵਾ ਕਿੱਲਾ ਵਾਹਣ ਦਾ, ਉਦੋਂ ਬਾਅਦ ਜੀ ਮੈਂ ਕੋਰਟ 'ਚ ਪੇਸ਼ ਹੋ ਗਈ। ਕੋਰਟ ਨੇ ਮੈਨੂੰ ਸਾਰੇ ਵਾਹਣ 'ਤੇ ਸਟੇ ਦੇਤੀ ਜੀ, ਬੁਢਲਾਡੇ ਵਾਲੇ ਕੋਰਟ ਨੇ।
ਕਿੰਨੀ ਜ਼ਮੀਨ ਹੈ ਤੁਹਾਡੇ ਸਹੁਰਾ ਪਰਿਵਾਰ ਨਾਲ?
ਇਹਨਾਂ ਕੋਲੇ ਜੀ ਸਾਰੇ ਸਵਾ ਨੌ ਕਿੱਲੇ ਵਾਹਣ ਦੇ ਸੀ।
ਇਸ ਸਮੇਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਵਾਹਣ ਅੱਗੇ ਦੀ ਅੱਗੇ ਗਿਫਟ ਕੀਤੇ ਗਏ ਅਤੇ ਰਿਸ਼ਤੇਦਾਰਾਂ ਨੂੰ ਵਾਹਣ ਦਿੱਤੇ ਗਏ ਨੇਗੇ, ਅਤੇ ਹੁਣ ਉਹ ਤੋਂ ਬਾਅਦ ਕਿੰਨੀ ਬਚਦੀ ਹੈ ਜਿਹਦੇ ਉੱਤੇ ਤੁਸੀਂ ਕਹਿੰਦੇ ਹੋ ਵੀ ਹੱਕ ਮਿਲਣਾ ਚਾਹੀਦਾ ਸਾਨੂੰ?
ਹਾਂਜੀ। ਹਾਂਜੀ। ਹਾਂਜੀ, ਹੁਣ ਇਹਦੇ ਕੋਲੇ ਪੰਜ ਸਵਾ ਪੰਜ ਕਿੱਲੇ ਵੀਰੇ ਹਲੇ ਵੀ ਬਾਕੀ ਨੇ। ਸਵਾ ਕਿੱਲਾ ਇਹਨਾਂ ਕੋਲੇ ਜਿਹੜਾ ਮੇਰੀ ਨਣਦ ਲੈ ਕੇ ਗਈ ਹੈ ਜੀ, ਉਹ ਵੀ ਮੇਰੀ ਨਣਦ ਕੋਲ ਹੀ ਹੈ ਜੀ। ਉਹ ਵੀ ਮੇਰੇ ਬੱਚਿਆਂ ਦਾ ਹੱਕ ਉਹਨੇ ਖੋਹਿਆ ਜੀ ਮੇਰੀ ਨਣਦ ਨੇ।
ਅਤੇ ਹੁਣ ਕਿੰਨੇ ਜਿਹੜਾ ਵਾਹਣ ਦੀ ਤੁਸੀਂ ਮੰਗ ਕਰਦੇ ਹੋ ਵੀ ਸਾਨੂੰ ਇੰਨਾ ਵਾਹਣ ਮਿਲਣਾ ਚਾਹੀਦਾ ਗਾ?
ਮੈਂ ਤਾਂ ਵੀਰੇ ਊਂ ਤਾਂ ਮੇਰਾ ਹੱਕ ਤਾਂ ਬਣਦਾ ਜਿਹੜਾ ਸਹੀ। ਪਹਿਲੀ ਗੱਲ ਤਾਂ ਮੈਂ ਵਿਆਹ ਕੇ ਆਈ ਸੀ ਵੀਰੇ, ਮੇਰੇ ਦੋ ਬੱਚੇ ਨੇ, ਮੈਂ ਘਰ ਦੀ ਮਾਲਕ ਸੀ। ਫਿਰ ਮੈਂ ਉਹ ਵੀ ਗੱਲ ਭੁਲਾ ਕੇ ਹੁਣ ਮੈਂ ਇਹ ਸੋਚ ਰਹੀ ਹਾਂ ਵੀ ਚਲੋ ਮੇਰੀਆਂ ਬੱਚੀਆਂ ਦਾ ਇਹਨਾਂ ਕੋਲੇ ਨੌ ਕਿੱਲੇ ਵਾਹਣ ਦੇ ਨੇ, ਵੀ ਘੱਟੋ ਘੱਟ ਮੇਰੀਆਂ ਬੱਚੀਆਂ ਨੂੰ ਤੀਜਾ ਹਿੱਸਾ ਤਾਂ ਦੇਣ ਜੀ, ਉਹਦੇ ਵਿੱਚੋਂ ਤਿੰਨ ਕਿੱਲੇ ਤਾਂ ਦੇਣ ਜੀ, ਇੱਕ ਮੈਨੂੰ ਰਹਿਣ ਵਾਸਤੇ ਮਕਾਨ ਦੇਣ।
ਕੋਈ ਪਹਿਲਾਂ ਵੀ ਤੁਹਾਡਾ ਕੇਸ ਚੱਲਦਾ ਸੀਗਾ?
ਹਾਂ ਵੀਰੇ, ਮੇਰੇ ਘਰ ਵਾਲੇ ਤੇ ਬਸ ਇਹੀ ਸੀ ਵੀ ਮੈਂ ਖਰਚਾ ਗੁਜ਼ਾਰਾ ਮੰਗਿਆ ਹੋਇਆ ਸੀਗਾ ਉਹਦੇ ਕੋਲੋਂ।
ਉਹਨੂੰ ਕਿੰਨਾ ਟਾਈਮ ਹੋ ਗਿਆ ਕੇਸ ਨੂੰ?
ਉਹ ਕੇਸ ਵੀਰੇ ਦੋ ਹਜ਼ਾਰ ਦਸ ਦਾ, ਦਸ ਗਿਆਰਾਂ ਦੇ ਵਿੱਚ ਲਾਇਆ ਹੋਣਾ ਵੀਰੇ ਮੈਂ ਸ਼ਾਇਦ, ਪੱਕਾ ਮੈਨੂੰ ਯਾਦ ਨਹੀਂ ਹੈਗਾ।
ਅੱਛਾ, ਉਹਦੇ ਵਿੱਚ ਖਰਚਾ ਮੰਗਿਆ, ਫਿਰ ਤੁਹਾਨੂੰ ਜਿਹੜਾ ਤੁਹਾਡਾ ਸਹੁਰਾ ਪਰਿਵਾਰ ਸੀ ਖਰਚਾ ਦਿੰਦਾ ਸੀਗਾ ਕੋਈ?
ਨਾ ਵੀਰੇ, ਖਰਚਾ ਨਹੀਂ ਇਹਨਾਂ ਨੇ ਦਿੱਤਾ ਮੈਨੂੰ।
ਅੱਛਾ, ਅਤੇ ਜਿਹੜਾ ਗੱਲ ਇਹ ਸੁਣਨ 'ਚ ਆਈ ਵੀ ਤੁਹਾਡੇ ਜਿਹੜੇ ਘਰ ਵਾਲੇ ਸੀਗੇ ਉਹਨਾਂ ਨੂੰ ਜੇਲ੍ਹ ਵੀ ਹੋ ਜਾਂਦੀ ਸੀ ਕਈ ਵਾਰੀ।
ਵੀਰੇ ਉਹ ਮੈਂ ਨਹੀਂ ਕਿ ਮੈਂ ਕੋਰਟ ਦੇ ਵਿੱਚ ਖਰਚੇ ਦਾ ਕੇਸ ਲਾਇਆ ਹੋਇਆ ਸੀਗਾ, ਮੈਂ ਤਾਂ ਕੋਰਟ ਦੇ ਵਿੱਚੋਂ ਖਰਚਾ ਮੰਗਿਆ ਹੋਇਆ ਜੀ। ਉਹ ਤਾਂ ਹੁਣ ਕੋਰਟ ਦਾ ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਦੇਖੋ ਜਿਵੇਂ ਸਰਕਾਰ ਕਰਦੀ ਹੈ, ਕੋਈ ਕਾਨੂੰਨ ਹੈ ਉਵੇਂ ਹੁੰਦਾ ਰਿਹਾ ਜੀ।
ਜਦੋਂ ਤੁਹਾਨੂੰ ਖਰਚਾ ਨਹੀਂ ਦਿੰਦੇ ਸੀ ਤਾਂ ਉਹਨਾਂ ਨੂੰ ਜੇਲ੍ਹ ਹੋ ਜਾਂਦੀ।
ਹਾਂਜੀ ਵੀਰੇ, ਉਹਨਾਂ ਨੂੰ ਖਰਚਾ ਨਹੀਂ ਸੀ ਭਰਦੇ, ਉਹਦੇ ਕਰਕੇ ਹੋ ਜਾਂਦੀ ਸੀ।
ਕਿੰਨੇ ਸਮੇਂ ਦੀ ਜੇਲ੍ਹ ਹੁੰਦੀ ਸੀ ਉਹਨਾਂ ਨੂੰ?
ਉਹ ਵੀਰੇ ਦੋ ਤਿੰਨ ਵਾਰੀ ਬਸ ਕਦੇ ਆ ਗਏ ਵਾਗੇ, ਕਦੇ ਪਹਿਲਾਂ ਵੀ ਛੁਡਾ ਲਿਆਉਂਦੇ, ਐਂ ਜੇ ਹੁੰਦਾ ਰਿਹਾ ਵੀਰੇ। ਅਠਾਈ ਦਿਨਾਂ ਵਾਸਤੇ ਹੀ ਜਾਂਦੇ ਸੀ ਊਂ ਤਾਂ ਵੀਰੇ ਜੇਲ੍ਹ 'ਚ ਤਾਂ।
ਹੁਣ ਤੁਹਾਡੇ ਬੱਚੇ ਜਿਹੜੇ ਉਹ ਪੜ੍ਹਦੇ ਨੇ?
ਹਾਂ ਵੀਰੇ, ਵੱਡੀ ਗੁੜੀਆ ਤਾਂ ਮੈਂ ਵਿਆਹਤੀ ਵੀਰੇ, ਜਦੋਂ ਮੇਰੇ ਕੋਲ ਇੰਨਾ ਖਰਚਾ ਗੁਜ਼ਾਰਾ ਨਹੀਂ ਸੀ ਅੱਗੇ ਬੱਚੇ ਪੜ੍ਹਾਉਣ ਵਾਸਤੇ। ਵੱਡੀ ਕੁੜੀ ਮੈਂ ਵਿਆਹਤੀ ਜੀ, ਛੋਟੀ ਗੁੜੀਆ ਮੇਰੀ ਹੁਣ ਪੜ੍ਹ ਰਹੀ ਹੈ।
ਵੱਡੀ ਉੱਚੀ ਗੁੜੀਆ ਦਾ ਜਿਹੜਾ ਵਿਆਹ ਸੀ ਉਹ ਕਿਵੇਂ ਕੀਤਾ ਫਿਰ ਤੁਸੀਂ ਬਿਨਾਂ ਕੁਝ, ਜਦੋਂ ਤੁਹਾਡੇ ਲਈ ਕੋਈ ਖਰਚਾ ਨਹੀਂ ਸੀਗਾ?
ਪੇਕਿਆਂ ਨੇ ਕੀਤਾ ਜੀ ਇਹਨੇ।
ਉਹ ਜੀ ਉਹਦੇ ਨਾਨਾ ਜੀ ਨੇ, ਉਹਦੀਆਂ ਮਾਸੀਆਂ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ। ਮੈਂ ਕਿਹਾ ਵੀ ਚਲੋ ਜਦੋਂ ਕਦੇ ਮੈਨੂੰ ਮੇਰਾ ਹੱਕ ਮਿਲੂਗਾ ਮੈਂ ਤੁਹਾਨੂੰ ਉਹ ਕਰੂੰਗੀ ਵੀ ਤੁਸੀਂ ਇੱਕ ਵਾਰ ਮੇਰੀ ਬੱਚੀ ਨੂੰ ਵਿਆਹੋ। ਉਹ ਜੀ ਮੈਂ ਮੇਰੇ ਰਿਸ਼ਤੇਦਾਰਾਂ ਭੈਣ ਭਾਈਆਂ ਦੀ ਮਦਦ ਦੇ ਨਾਲ ਵਿਆਹੀ ਹੈ।
ਜਦੋਂ ਕਿ ਹੱਕ ਤੁਹਾਡੇ ਸਹੁਰਾ ਪਰਿਵਾਰ ਦਾ ਬਣਦਾ ਸੀ।
ਹਾਂਜੀ, ਉਹ ਜੀ ਜਦੋਂ ਮੇਰੇ ਬੱਚੇ ਹੱਕਦਾਰ ਨੇ ਜੀ, ਮੈਨੂੰ ਵਿਆਹ ਕੇ ਲਿਆਏ ਨੇ, ਦੋ ਗੁੱਡੀਆਂ ਨੇ ਮੇਰੇ।
ਹੁਣ ਇੱਕ ਕੁੜੀ ਹੈ ਛੋਟੀ ਹੈ ਤੁਹਾਡੀ, ਪੜ੍ਹਦੀ ਹੈ ਜੀ?
ਹਾਂਜੀ, ਉਹ ਗੁੱਡੀਆ ਮੇਰੀ ਛੋਟੀ ਹੈ। ਹਾਂਜੀ ਵੀਰੇ, ਉਹ ਬੀ ਐਸ ਸੀ ਮੈਡੀਕਲ ਕਰ ਰਹੀ ਹੈ।
ਅਤੇ ਹੁਣ ਕੱਲ੍ਹ ਪਰਸੋਂ ਦੇਖਿਆ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਵਾਰ ਫੇਰ ਤੋਂ ਜਿਹੜਾ ਇਹ ਮੁੱਦਾ ਗਰਮਾਇਆ ਹੈਗਾ ਤੁਹਾਡਾ ਸਹੁਰੇ ਪਰਿਵਾਰ ਨੂੰ ਲੈ ਕੇ, ਅਤੇ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆਈਆਂ, ਪੁਲਿਸ ਦੇ ਨਾਲ ਟਕਰਾਅ ਵੀ ਹੋਇਆ ਅਤੇ ਕੁਛ ਜਗ੍ਹਾ ਦੇ ਉੱਤੇ ਤੁਹਾਡੇ ਮੀਟਰ ਲੱਗਦੇ ਅਤੇ ਉਹਦੀਆਂ ਪੱਟਦੇ ਦੀਆਂ ਨਾ ਲਾਉਣ ਦੀਆਂ ਦੇਖ ਕੇ ਵੀ ਉਹ ਵੀਡੀਓ ਕਈ ਸਾਹਮਣੇ ਆਈਆਂ।
ਹਾਂਜੀ।
ਆਖਿਰਕਾਰ ਕੱਲ੍ਹ ਪਰਸੋਂ ਹੋਇਆ ਕੀ ਸੀਗਾ?
ਕੱਲ੍ਹ ਪਰਸੋਂ ਵੀਰੇ ਇਹਨਾਂ ਨੇ, ਪਹਿਲਾਂ ਮੈਂ ਜਦੋਂ ਇੱਥੇ ਰਹਿ ਰਹੀ ਸੀ ਵੀਰੇ ਪੰਜ ਛੇ ਮਹੀਨਿਆਂ ਦੀ, ਇਹਨਾਂ ਨੇ ਮੈਨੂੰ ਥਾਣੇ ਦੇ ਵਿੱਚ ਐਸ ਐਚ ਓ ਸਾਹਿਬ ਨੇ ਬੁਲਾ ਕੇ ਮੈਨੂੰ ਤਾਂ ਅੰਦਰ ਬਿਠਾਤਾ ਜੀ।
ਮੂਨਕ ਥਾਣੇ ਦੇ ਵਿੱਚ?
ਹਾਂਜੀ, ਮੂਨਕ ਥਾਣੇ ਦੇ ਵਿੱਚ ਮੈਨੂੰ ਅੰਦਰ ਬਿਠਾਤਾ ਜੀ। ਮੇਰੇ ਨਾਲ ਪੰਚਾਇਤ ਮੈਂਬਰ ਸਾਰੇ ਉੱਥੇ ਹੀ ਸੀਗੇ ਜੀ। ਉਹਨਾਂ ਨੇ ਬਾਅਦ ਚੋਂ ਆ ਕੇ ਮੇਰੇ ਸੱਸ ਸਹੁਰਾ, ਮੇਰੀ ਨਣਦ ਨਣਦੋਈਆ, ਇੱਕ ਉਹਨਾਂ ਦਾ ਬੇਟਾ ਜੀ, ਉਹਨਾਂ ਨੇ ਆ ਕੇ ਮੇਰੇ ਦੋਨੇ ਕਮਰੇ ਬਾਹਰੋਂ ਲੋਕ ਕਰਤੇ ਜੀ। ਲੋਕ ਕਰਨ ਤੋਂ ਬਾਅਦ ਉਹਨਾਂ ਨੇ ਜੀ ਉੱਥੇ ਮੇਰੇ 'ਤੇ ਪਰਚਾ ਪੈ ਗਿਆ ਜੀ ਪੁਲਿਸ 'ਚ। ਅਤੇ ਉਦੋਂ ਬਾਅਦ ਜੀ ਇਹਨਾਂ ਨੇ, ਮੈਂ ਡੇਢ ਮਹੀਨਾ ਹੋ ਗਿਆ ਜੀ ਮੈਨੂੰ, ਮੈਂ ਕਦੇ ਕਿਸੇ ਦੇ ਘਰੇ, ਕਦੇ ਕਿਸੇ ਦੇ, ਆਪਦੀ ਬੱਚੀ ਨੂੰ ਨਾਲ ਲੈ ਕੇ ਆਂਢੀਆਂ ਗੁਆਂਢੀਆਂ ਦੇ, ਬਾਥਰੂਮ ਤੱਕ ਵੀ ਨਹੀਂ ਹੈਗਾ ਜੀ ਮੇਰੇ ਕੋਲ, ਮੈਂ ਬੱਚੀ ਨੂੰ ਲਈ ਫਿਰਦੀ ਹਾਂ ਜੀ ਘਰ ਘਰ।
ਅਤੇ ਪੁਲਿਸ ਆਈ ਸੀ, ਪੁਲਿਸ ਦੀਆਂ ਗੱਡੀਆਂ ਵੀ ਆਈਆਂ ਸੀ ਤੁਹਾਡੇ ਪਿੰਡ?
ਹਾਂਜੀ ਵੀਰੇ, ਪੁਲਿਸ ਨੇ ਤਾਂ ਬਹੁਤ ਜ਼ਿਆਦਾ ਧੱਕਾ ਕੀਤਾ ਜੀ। ਸਾਡੇ ਜਿਹੜੇ ਹੁਣ ਮੌਕੇ ਦੇ ਸਰਪੰਚ ਨੇ, ਉਹਨਾਂ ਦੇ ਵੀ ਧੱਕਾ ਮੁੱਕੀ ਕੀਤੀ ਜੀ। ਸਾਡੇ ਸਾਬਕਾ ਸਰਪੰਚ ਦੇ, ਸਾਡੇ ਹੋਰ ਜਿਹੜੇ ਭਰਾ ਸੀ, ਚਾਚੇ ਹੋਰੀ, ਸਾਰਿਆਂ ਨੂੰ ਉਹਨਾਂ ਨੇ ਪੁਲਿਸ ਨੇ ਮੁੱਕੀਆਂ ਮਾਰ ਮਾਰ, ਥਾਪੜੇ ਮਾਰ ਮਾਰ ਹੈਰਾਨ ਕੀਤਾ ਜੀ। ਇੱਕ ਗਰੀਬ ਦਿਹਾੜੀਆ ਵੀ ਉਹਨਾਂ ਨੇ ਇੱਕ ਸਾਈਡ 'ਤੇ ਖੜ੍ਹਾ ਕੁੱਟਿਆ ਜੀ ਪੁਲਿਸ ਨੇ।
ਕੀ ਕਰ ਰਹੇ ਸੀ? ਕਹਿੰਦੇ ਵੀ ਕੋਈ ਅ, ਜਿਹੜਾ ਕੰਧ ਘਰ ਦੇ ਵਿੱਚ ਖਿੱਚਣ ਦਾ ਕੋਈ ਮਸਲਾ ਸੀਗਾ।
ਉਹ ਵੀਰੇ ਮੈਂ ਉਸੇ ਜਗ੍ਹਾ 'ਤੇ ਬਸ ਜਿਹੜੀ ਜਗ੍ਹਾ ਸੀਗੀ ਮੇਰੀ, ਮੈਂ ਉਸੇ ਜਗ੍ਹਾ 'ਤੇ ਦੋ ਰੂਮਾਂ ਦੇ ਵਿੱਚ ਹੀ ਬਸ ਮੈਂ ਆਈ ਹਾਂ। ਉਸੇ ਕਰਕੇ ਇਹਨਾਂ ਨੇ ਦੁਬਾਰੇ ਫੇਰ ਇਹ ਇਹ ਪੁਲਿਸ ਕੋਲ ਗਏ ਨੇ ਜੀ। ਪੁਲਿਸ ਨੇ ਆ ਕੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕੁੱਟਮਾਰ ਕਰੀ ਹੈ ਜੀ ਮੋਹਤਬਾਰ ਬੰਦਿਆਂ ਨੂੰ, ਸਰਪੰਚਾਂ ਮੈਂਬਰਾਂ ਨੂੰ।
ਗਰਕੀ ਪਟਾਈ ਤੀ ਜੀ, ਗਰਕੀ ਬੰਦ ਕਰੀ ਹੈ ਜੀ।
ਅੱਛਾ, ਅਤੇ ਜਿਹੜਾ ਹੁਣ ਪੁਲਿਸ ਦਾ ਕੀ ਕਹਿਣਾ ਹੈਗਾ ਤੁਹਾਡੇ ਮਸਲੇ ਨੂੰ ਲੈ ਕੇ ਅਤੇ ਤੁਸੀਂ ਕੀ ਮੰਗ ਕਰਦੇ ਹੋਗੇ?
ਮੈਂ ਤਾਂ ਵੀਰੇ ਇਹੀ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ ਵੀ ਇੱਕ ਤਾਂ ਮੇਰਾ ਇਹ ਜਿਹੜੇ ਕਮਰਿਆਂ ਦੇ ਵਿੱਚ ਮੈਂ ਬੈਠੀ ਹਾਂ, ਮੈਥੋਂ ਇਹ ਨਾ ਖੋਏ ਜਾਣ, ਵੀ ਇੱਕ ਮੇਰੇ ਬੱਚਿਆਂ ਦਾ ਹੱਕ ਮੈਨੂੰ ਦਵਾਇਆ ਜਾਵੇ ਜੀ। ਮੈਂ ਇਹੀ ਮੰਗ ਕਰ ਰਹੀ ਹਾਂ।